ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਯੂਪੀ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਅਸੀਂ ਅਕਸਰ ਜਿਹੜੀਆਂ ਖਬਰਾਂ ਸੁਣਦੇ ਹਾਂ ਕਿ ਯੂਪੀ ਦੇ ਵਿੱਚ ਅਗਰ ਕੋਈ ਕਿਸੇ ਧਰਮ ਦੇ ਬਾਰੇ ਕੋਈ ਗੱਲਬਾਤ ਕਰਦਾ ਹੈ ਜਾਂ ਕੋਈ ਗੈਂਗਸਟਰ ਜਿਹੜਾ ਉਹ ਸਿਰ ਚੁੱਕਦਾ ਹੈ ਤਾਂ ਉਹਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿੱਤਾ ਜਾਂਦਾ ਹੈ। ਜੀ ਹਾਂ, ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹੁਣ ਐਸਾ ਮਾਹੌਲ ਦੇਖਣ ਨੂੰ ਮਿਲਿਆ ਜਿੱਥੇ ਲੁਧਿਆਣਾ police ਵੱਲੋਂ ਇੱਕ ਨਸ਼ਾ ਤਸਕਰ ਦੀ ਜਿਹੜੀ ਆ ਉਹ ਪ੍ਰਾਪਰਟੀ ਜਿਹੜੀ ਆ ਉਹ ਤੋੜੀ ਗਈ ਆ, ਉਹਦੇ ਉੱਤੇ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਇੱਕ ਨਹੀਂ ਦੋ ਥਾਵਾਂ ਦੇ ਉੱਤੇ ਲੁਧਿਆਣਾ ਦੇ ਵਿੱਚ ਜਿਹੜਾ ਆ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਤੋੜੀ ਗਈ ਆ, ਬੁਲਡੋਜ਼ਰ ਚਲਾਇਆ ਗਿਆ। ਪਰ police ਤਾਂ ਇਹ ਕਹਿ ਰਹੀ ਹੈ ਕਿ ਇਹਨਾਂ ਨੂੰ ਜਿਹੜਾ ਇਹਨਾਂ ਦੀ ਜਿਹੜੀ ਜਾਇਦਾਦ ਸੀ ਉਹ ਵੀ ਫਰੀਜ਼ ਕੀਤੀ ਗਈ ਸੀ, ਤਾਂ ਇਹਨਾਂ ਵੱਲੋਂ ਜਿਹੜਾ ਅਨਲੀਗਲ ਤੌਰ ਦੇ ਉੱਤੇ ਜਿਹੜਾ ਅਕਰੋਚਮੈਂਟ ਕੀਤੀ ਹੋਈ ਸੀ ਉਹਦੇ ਉੱਤੇ ਜਿਹੜਾ ਇਸ ਜਿਹੜਾ ਪੀਲਾ ਪੰਜਾ ਚਲਾਇਆ ਗਿਆ। ਪਰ ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਵੇਖਣ ਦੇ ਵਿੱਚ ਇਹ ਅਕਸਰ ਲੱਗ ਰਿਹਾ ਹੈ ਕਿ ਇਹ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਵਿਲਿਪਤ ਸਨ ਤਾਂ ਉਹਨਾਂ ਨੂੰ ਇੱਕ ਵੱਡਾ ਜਿਹੜਾ ਮੈਸੇਜ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਵੀ ਅਗਰ ਗਾਂਹ ਤੋਂ ਕੋਈ ਨਸ਼ਾ ਤਸਕਰੀ ਦੇ ਵੱਲ ਜਾਣਾ ਚਾਹੁੰਦਾ ਹੈ ਤਾਂ ਉਹ ਇੱਕ ਵਾਰੀ ਸੋਚ ਜ਼ਰੂਰ ਲਵੇ ਔਰ ਇਹ ਦੇਖ ਲਵੇ ਕਿ ਆਖਰਕਾਰ ਜੇਕਰ ਉਹ ਨਸ਼ਾ ਤਸਕਰੀ ਦੇ ਕੰਮਾਂ ਦੇ ਵਿੱਚ ਜਾਂਦਾ ਹੈ ਤਾਂ ਉਹਦਾ ਜਿਹੜਾ ਘਰ ਵੀ ਟੁੱਟ ਸਕਦਾ ਹੈ, ਤਾਂ ਉਹਦੇ ਉੱਤੇ ਬੁਲਡੋਜ਼ਰ ਚੜਾਇਆ ਜਾ ਸਕਦਾ ਹੈ।
ਤੁਹਾਨੂੰ ਇੱਕ ਬਰੀਫਿੰਗ ਮੇਂ ਅਸੀਂ ਦੇ ਦਾਂਗੇ ਕਿ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ। ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ 78 ਬੰਦੇ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕੀਤੇ ਹੈਗੇ। 78 ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ 78 ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ 1 ਬਾਈ 1 ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ reply ਆ ਜਾਊਗਾ। ਜਿਹੜਾ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਦੱਸਿਆ ਜਾ ਰਿਹਾ ਵਾ।
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ 12-15 ਸਾਲਾਂ 'ਚ 12 ਤੋਂ 15 FIR registered ਹੈਗੀ ਹੈ। ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ FIR registered ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ ਪੂਰੇ ਪੰਜਾਬ 'ਚ ਮਿਲਣਗੀਆਂ।
ਚਹਿਲ ਸਰ, ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹਾਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ
ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਵਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ FIR registered ਕਰਤੀ, ਤੁਸੀਂ ਅੰਦਰ ਚਲੇ ਗਏ, ਫੇਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਕਿਤੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ ਜੀ?
ਹਾਂਜੀ।
ਸਰ, ਕਿਤੇ ਹੋਰ ਵੀ ਕਾਰਵਾਈ ਹੋ ਜਾਏਗੀ ਇਸ ਤੋਂ ਇਲਾਵਾ ਹੁਣ?
ਨਹੀਂ, ਇਹ ਮੈਂ ਵਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ 78 ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਵਨ ਬਾਈ ਵਨ ਕਰਕੇ, ਐਸ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ ਹਜੇ ਤੱਕ ਨਹੀਂ, ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ, ਕਮਿਸ਼ਨਰੇਟ।
ਲੁਧਿਆਣੇ ਦੀ ਨੇ ਸਾਰੇ?
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab news channel ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.